ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ ਡਾਲਰ ਮਈ ਦੋ ਹਜ਼ਾਰ ਵੀਹ ਤੋਂ ਲੈ ਕੇ ਸਭ ਤੋਂ ਹੇਠਲੇ ਪੱਧਰ ਤੇ ਖਿਸਕ ਗਿਆ। ਕੈਨੇਡੀਅਨ ਡਾਲਰ ਜਾਂ ਫਿਰ ਲੂਨੀ ਮਈ ਦੋ ਹਜ਼ਾਰ ਵੀਹ ਤੋਂ ਅਮਰੀਕੀ ਡਾਲਰ ਮੁਕਾਬਲੇ ਸਭ ਤੋਂ ਹੇਠਲੇ ਪੱਧਰ ਤੇ ਆ ਗਿਆ। ਇੰਟਰਾਡੇ ਗਤੀਵਿਧੀਆਂ ਦੌਰਾਨ ਇੱਕ ਪੁਆਇੰਟ ਚਾਰ ਇੱਕ ਜ਼ੀਰੋ ਪੰਜ ਕੈਨੇਡੀਅਨ ਪ੍ਰਤੀ ਯੂ ਐਸ ਦੇ ਵਪਾਰ ਕਰ ਰਿਹਾ ਹੈ। ਲੂਨੀ ਦੀ ਗਿਰਾਵਟ ਮੁੱਖ ਤੌਰ ਤੇ ਕੈਨੇਡੀਅਨ ਅਤੇ ਯੂ ਐਸ ਪ੍ਰਤੀਭੂਮੀਆਂ ਦੇ ਵਿਚਕਾਰ ਫੈਲੀ ਹੋਈ ਹੈ। ਉਪਜ ਦੇ ਕਾਰਨ ਇੱਕ ਇਕੱਲੇ ਇਸ ਹਫ਼ਤੇ ਉਪਜ ਦਾ ਅੰਤਰ ਪੰਜ ਪੁਆਇੰਟ ਪੰਜ ਆਧਾਰ ਅੰਕ ਨਾਲ ਵਧਿਆ ਅਤੇ ਇੱਕ ਸੌ ਪੰਦਰਾਂ ਪੁਆਇੰਟ ਦੇ ਪਾੜੇ ਤੇ ਪਹੁੰਚ ਗਿਆ, ਜੋ ਯੂ ਐਸ ਨੋਟ ਦੇ ਸਮਰਥਨ ਕਰਦਾ, ਜੋ ਕਿ ਉੱਨੀ ਸੌ ਸਤਾਨਵੇਂ ਤੋਂ ਬਾਅਦ ਇਸ ਦੇ ਸਭ ਤੋਂ ਚੌੜੇ ਪੱਧਰ ਦੇ ਨੇੜੇ ਹੈ। ਇਹਨਾਂ ਪਾੜਾਂ ਨਿਵੇਸ਼ਕਾਂ ਦੇ ਲਈ ਘੱਟ ਆਕਰਸ਼ਕ ਬਣਾਉਂਦੀਆਂ ਨੇ। ਮਜ਼ਬੂਤ ਯੂ ਐਸ ਪਰਚੂਨ ਵਿਕਰੀ ਦੇ ਅੰਕੜਿਆਂ ਨੇ ਲੂਨੀ ਨੂੰ ਲੁਭਾਉਂਦੇ ਹੋਏ ਘਟਾ ਦਿੱਤਾ ਹੈ, ਜਿਸ ਨਾਲ ਆਉਣ ਵਾਲੇ ਯੂ ਐਸ ਫੈਡਰਲ ਰਿਜ਼ਰਵ ਦੀਆਂ ਦਰਾਂ ਵਿੱਚ ਕਟੌਤੀ ਦੀ ਉਮੀਦਾਂ ਨੂੰ ਪ੍ਰਭਾਵਿਤ ਕੀਤਾ ਗਿਆ ਹੈ। ਸਤੰਬਰ ਵਿੱਚ ਕੈਨੇਡਾ ਦੇ ਮਿਸ਼ਰਤ ਆਰਥਿਕ ਅੰਕੜੇ ਫੈਕਟਰੀਆਂ ਦੀ ਵਿਕਰੀ ਵਿੱਚ ਕਮੀ ਨੂੰ ਦਰਸਾਉਂਦਾ ਹੈ, ਪਰ ਥੋਕ ਵਪਾਰ ਅਤੇ ਮਕਾਨਾਂ ਦੀ ਵਿਕਰੀ ਵਿੱਚ ਵਾਧੇ ਨੂੰ ਦਰਸਾਉਂਦਾ, ਸਥਿਤੀ ਵਿੱਚ ਜਟਿਲਤਾ ਜੋੜਦਾ ਹੈ। ਇਸ ਦੇ ਸਿਖਰ ਤੇ ਤੇਲ ਦੀਆਂ ਕੀਮਤਾਂ ਵਿੱਚ ਇੱਕ ਪੁਆਇੰਟ ਚਾਰ ਪਰਸੈਂਟ ਦੀ ਗਿਰਾਵਟ ਕੈਨੇਡਾ ਦੀ ਆਰਥਿਕਤਾ ਲਈ ਮਹੱਤਵਪੂਰਨ ਮੁਦਰਾ ਤੇ ਦਬਾਅ ਵਧਾਉਂਦੀ ਹੈ। ਕੈਨੇਡਾ ਤੇ ਅਮਰੀਕਾ ਦੇ ਵਿਚਕਾਰ ਵੱਧ ਰਹੀ ਉਪਜ ਲੂਨੀ ਦੀ ਕਾਰਗੁਜ਼ਾਰੀ ਨੂੰ ਸਮਝਣ ਦੀ ਕੁੰਜੀ ਹੈ। ਕੈਨੇਡੀਅਨ ਬਾਂਡ ਵਿੱਚ ਪੈਦਾ ਗਿਰਾਵਟ ਦਸ ਸਾਲਾਂ ਦੀ ਪੈਦਾਵਾਰ ਅਤੇ ਇੱਕ ਪੁਆਇੰਟ ਦੋ ਦਾ ਆਧਾਰ ਬਿੰਦੂ ਗਿਰਾਵਟ ਸਮੇਤ ਤਿੰਨ ਪੁਆਇੰਟ ਦੋ ਸੌ ਬਹੱਤਰ ਪਰਸੈਂਟ ਮਾਰਕੀਟ ਕੈਨੇਡੀਅਨ ਸੰਪਤੀਆਂ ਪ੍ਰਤੀ ਸੰਦੇਹ ਦਰਸਾਉਂਦੀ ਹੈ। ਅਮਰੀਕੀ ਪ੍ਰਤੀਭੂਮੀਆਂ ਲਈ ਅਨੁਕੂਲ ਪੈਦਾਵਾਰ ਨਿਵੇਸ਼ਕਾਂ ਨੂੰ ਆਕਰਸ਼ਿਤ ਕਰ ਰਹੀ ਹੈ, ਜੋ ਕਿ ਮਜ਼ਬੂਤ ਅਮਰੀਕੀ ਆਰਥਿਕ ਸੂਚਕਾਂ ਅਤੇ ਸੰਭਾਵਿਤ ਨੀਤੀਗਤ ਚਾਲਾਂ ਦੁਆਰਾ ਚਲਾਇਆ ਜਾ ਰਿਹਾ ਹੈ। ਲੂਨੀ ਦਾ ਮਾਰਗ ਕੈਨੇਡਾ ਦੇ ਲਈ ਵਿਆਪਕ ਆਰਥਿਕ ਚੁਣੌਤੀਆਂ ਨੂੰ ਉਜਾਗਰ ਕਰਦਾ। ਚੀਨ ਤੋਂ ਮੰਗ ਘਟਣ ਕਾਰਨ ਤੇਲ ਦੀ ਕੀਮਤਾਂ ਘਟਣ ਦੇ ਨਾਲ ਕੈਨੇਡਾ ਦੇ ਨਿਰਯਾਤ ਅਰਥ ਵਿਵਸਥਾ ਵਿੱਚ ਇੱਕ ਪ੍ਰਮੁੱਖ ਖਿਡਾਰੀ ਕਮਜ਼ੋਰੀ ਵਧਦੀ ਹੈ। ਉੱਥੇ ਦੱਸ ਦਈਏ ਕਿ ਸਕੋਸ਼ੀਆ ਬੈਂਕ ਨੋਟ ਕਰਦਾ ਹੈ ਕਿ ਅਮਰੀਕਾ ਦੇ ਹਾਲੀਆ ਰਾਜਨੀਤਿਕ ਵਿਕਾਸ ਉਪਜ ਦੀ ਗਤੀਸ਼ੀਲਤਾ ਨੂੰ ਪ੍ਰਭਾਵਿਤ ਕਰ ਰਹੇ ਨੇ, ਲੂਨੀ ਨੂੰ ਪ੍ਰਭਾਵਿਤ ਕਰ ਰਹੇ ਨੇ। ਇਹ ਆਪਸ ਵਿੱਚ ਜੁੜੇ ਕਾਰਕ ਕੈਨੇਡਾ ਦੀ ਆਰਥਿਕ ਅਨਿਸ਼ਚਿਤਤਾ ਨੂੰ ਨੈਵੀਗੇਟ ਕਰਨ ਦੀ ਲੋੜ ਨੂੰ ਉਜਾਗਰ ਕਰਦੇ ਨੇ, ਜਦੋਂ ਕਿ ਅੰਦਰੂਨੀ ਮਾਰਕੀਟ ਲਚਕੀਲੇਪਨ ਤੇ ਭਰੋਸਾ ਕਰਦੇ ਹੋਏ। ਹੁਣ ਵੇਖਣਾ ਹੋਵੇਗਾ ਕਿ ਕੈਨੇਡੀਅਨ ਡਾਲਰ ਦੀ ਸਥਿਤੀ ਕਦੋਂ ਤੇ ਕਿਵੇਂ ਮਜ਼ਬੂਤ ਹੁੰਦੀ ਹੈ। ਇਸ ਦੇ ਉੱਪਰ ਹੁਣ ਕਾਫੀ ਚਿੰਤਾ ਬਣਦੀ ਜਾ ਰਹੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।